ਆ ਕਿੱਥੋਂ ਕੱਢ ਲਈ ਤੈਂ? ਦੋ ਨੇ
ਲਾਹੀ ਆ, ਮੈਂ ਸਾਫ ਆ ਗਈ ਰਾਤ ਲਾਹੀ।
ਇਹ ਦੋ ਨੇ ਇੰਨੀਆਂ ਜਿਹੀਆਂ, ਉਹ ਰੰਗ ਹੋਰ ਆ ਨਾ ਕਾਲਾ ਜਿਹਾ।
ਇੱਕੋ ਹੀ ਆ।
ਨਹੀਂ, ਉਹ ਅੱਧੀਆਂ ਬਾਹਾਂ ਦੀ ਹੋਰ ਆ ਸ਼ਰਟ ਜੀ, ਇੱਕ ਹੋਰ ਮੈਂ ਕੱਲ ਧਰੀ ਆ। ਟੀ ਸ਼ਰਟ ਜੀ ਵਾਂਗੂ ਸ਼ਰਟ ਹੈਗੀ, ਅੱਧੇ ਬਾਹਾਂ ਦੀ ਸ਼ਰਟ ਆ, ਉਹ ਮੈਂ ਕੱਲ ਧਰੀ ਆ ਚੱਕ ਕੇ, ਉਹ ਥੋੜਾ ਕਲਰ ਵੀ ਹੋਰ ਆ। ਹਾਂ।
ਡੈਡੀ, ਮੈਂ ਗੱਡੀ ਧਵਾਉਣ ਜਾਣਾ ਕੋਲ ਸਾਲੀ ਤੇ ਕਹਿੰਦੇ ਨੇ।
ਹੈਲੋ, ਹਾਂਜੀ, sat sri akal ji. ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਅੱਠ ਵਜੇ ਦਾ ਟਾਈਮ ਆ, ਅੱਠ ਤਰੀਕ ਆ ਤੇ ਦਿਨ ਜਿਹੜਾ ਹੈਗਾ ਸੋਮਵਾਰ। ਅੱਠ ਦਾ ਵੀ ਟਾਈਮ ਨਹੀਂ ਹੈਗਾ, ਅੱਠ ਤੋਂ ਵੀ ਪਹਿਲਾਂ ਦਾ ਟਾਈਮ ਹੀ ਹੈਗਾ। ਠੀਕ ਆ ਜੀ, ਜਿਹੜੇ ਕੱਲ੍ਹ ਕੱਪੜੇ ਧੋਤੇ ਸੀਗੇ ਉਹਨਾਂ ਨੂੰ ਕਰ ਰਹੀ ਹਾਂ ਤੈਅ। ਠੀਕ ਆ ਜੀ, ਕੁਛ ਕੁ ਕੱਲ੍ਹ ਕਰਤੇ ਸੀਗੇ, ਕੁਛ ਜਿਹੜੇ ਅੱਜ ਤੈਅ ਕਰ ਦਿੰਦੇ ਆਂਗੇ। ਤੇ ਬਾਕੀ ਅੱਜ ਆਪਣੇ ਮਿਸਤਰੀ ਆ ਜਾਊਗਾ ਜੀ, ਅੱਜ ਆਪਣਾ ਘਰ ਦਾ ਕੰਮ ਆ ਜਿਹੜਾ ਪ੍ਰੋਪਰ ਤਰੀਕੇ ਨਾਲ ਹੋ ਜਾਊਗਾ ਸ਼ੁਰੂ। ਅੱਠ ਤੋਂ ਪਹਿਲਾਂ ਦਾ ਹੀ ਟਾਈਮ ਆ ਇਹ, ਤੇ ਵੈਸੇ ਮੈਂ ਅੱਠ ਵਜੇ ਕਹਿ ਤਾ, ਅੱਠ ਤੋਂ ਪਹਿਲਾਂ ਟਾਈਮ ਸੀਗਾ, ਹਜੇ ਤੱਕ ਆਪਣੇ ਮਿਸਤਰੀ ਆਏ ਨਹੀਂ ਸੀ। ਇਸ ਤੋਂ ਬਾਅਦ ਕੱਪੜੇ ਤੈਅ ਪਹਿਲਾਂ ਮੈਂ ਕਰਤੇ, ਮੈਂ ਕਿਹਾ ਚਲੋ ਹਜੇ ਦੇਖੋ ਬੱਚੇ ਵੀ ਪਏ ਹੈਗੇ, ਪਰ ਅਸੀਂ ਚਾਹ ਪੀ ਲਈ ਸੀਗੀ ਤੇ ਬੱਚੇ ਉੱਦਾਂ ਹਜੇ ਥੋੜ੍ਹੀ ਠੰਡ ਸੀਗੀ ਵੀ ਚਲੋ ਹਜੇ ਕੰਮ ਵੀ ਨਹੀਂ ਸ਼ੁਰੂ ਹੋਇਆ, ਤੇ ਵੀ ਚੱਲ ਕੋਈ ਨਹੀਂ, ਹਜੇ ਥੋੜ੍ਹੀ ਦੇਰ ਮੈਂ ਕਿਹਾ ਹੋਰ ਪੈ ਜਾਣ ਦੇ। ਤੇ ਮੈਂ ਆਪਣੇ ਕੱਪੜੇ ਤੈਅ ਕਰਨ ਲੱਗ ਗਈ ਸੀਗੀ। ਉਸ ਤੋਂ ਬਾਅਦ ਕੱਪੜੇ ਤੈਅ ਕਰਕੇ ਫਿਰ ਮੈਂ ਲੱਗ ਗਈ ਸੀਗੀ ਇੱਥੇ ਪਰਦੇ ਜਿਹੜੇ ਸੀਗੇ ਉਤਾਰ ਕੇ, ਇਹ ਨਾ ਥੋੜ੍ਹੇ ਜਿਹੇ ਨੀਵੇਂ ਵਾਲੇ ਨੇਗੇ, ਮੈਨੂੰ ਇਹ ਸੀ ਵੀ ਨੀਚੇ ਲੱਗ ਲਮਕਦੇ ਨੇ ਕਾਫੀ ਹੈ ਨਾ, ਵੀ ਫਟ ਨਾ ਜਾਣ, ਤਾਂ ਕਰਕੇ ਧੋਣ ਵਾਲੇ ਵੀ ਹੋ ਗਏ ਸੀ। ਤੇ ਕੁਛ ਇੱਧਰੋਂ ਥੋੜ੍ਹਾ ਜਿਹਾ ਹਨੇਰਾ ਪੈ ਰਿਹਾ ਹੈਗਾ, ਪਰ ਮੈਂ ਇੱਕ ਵਾਰ ਇਹਨਾਂ ਨੂੰ ਲਾ ਕੇ ਚੰਗੀ ਤਰ੍ਹਾਂ ਪਹਿਲਾਂ ਜਿੰਨੀ ਵੀ ਇਹਨਾਂ ਦੀ ਸੈਟਿੰਗ ਕਰਨ ਵਾਲੇ, ਉੱਚੇ ਕਰਨ ਵਾਲੇ ਨੇ ਉੱਚੇ ਕਰੂੰਗੀ ਮਸ਼ੀਨ ਰੱਖ ਕੇ। ਉਸ ਤੋਂ ਬਾਅਦ ਦੇਖਾਂਗੇ ਫਿਰ ਵੀ ਹੈ ਨਾ ਇੱਧਰਲੀ ਸਾਈਡ ਲਾਉਣੇ ਆ, ਇੱਥੇ ਹੀ ਲਾਉਣੀ ਆ, ਜਾਂ ਫਿਰ ਵੀ ਦੂਸਰੀ ਸਾਈਡ ਆਪਾਂ ਇੱਧਰ ਜਿੱਧਰ ਅਲਮਾਰੀਆਂ ਲੱਗੀਆਂ ਹੋਈਆਂ ਨੇ ਵੀ ਉੱਧਰ ਸੈੱਟ ਕਰਕੇ ਲਾਉਣੇ ਆ ਹੈ ਨਾ। ਤਾਂ ਕਰਕੇ ਬਸ ਪਹਿਲਾਂ ਮੈਂ ਸਾਰੇ ਲਾ ਲਏ ਸੀਗੇ ਪਰਦੇ, ਲਾ ਕੇ ਫਿਰ ਉਸ ਤੋਂ ਬਾਅਦ ਇਹਨਾਂ ਦੀ ਸਿਲਾਈ ਲਾਈ ਆ। ਜਿੰਨੇ ਉੱਚੇ ਰੱਖਣੇ ਸੀ ਪੰਦਰਾਂ ਪੰਦਰਾਂ ਵੀਹ ਵੀਹ ਇੰਚ ਇੰਨੇ ਉੱਚੇ ਰੱਖਣੇ ਪੈ ਗਏ ਮੈਨੂੰ ਇਹ, ਕਿਉਂਕਿ ਉੱਧਰ ਨਾਲੋਂ ਇੱਧਰ ਦਾ ਫਰਕ ਹੈਗਾ ਥੋੜ੍ਹਾ, ਸ਼ੈੱਡ ਨੀਵਾਂ, ਉੱਧਰ ਆਪਣਾ ਜ਼ਿਆਦਾ ਉੱਚਾ ਸੀਗਾ ਬਰਾਂਡਾ, ਤਾਂ ਕਰਕੇ ਹੈ ਨਾ ਥੋੜ੍ਹੇ ਕਾਫੀ ਨੀਵੇਂ। ਵੈਸੇ ਤਾਂ ਮੈਂ ਮੋੜਤੇ ਸੀਗੇ ਇਹ, ਪਰ ਫਿਰ ਵੀ ਮੈਂ ਨਾ ਐਵੇਂ ਲੱਗੇ ਲਗਾਈ ਮੋੜਤੇ ਸੀ ਮਸ਼ੀਨ ਉੱਪਰ ਰੱਖ ਕੇ ਕਿਸੇ ਚੀਜ਼ 'ਤੇ, ਪਰ ਫਿਰ ਵੀ ਇਹ ਥੋੜ੍ਹੇ ਨੀਚੇ ਲੱਗਦੇ ਨੇਗੇ। ਨਾਲੇ ਤਾਂ ਰੋਜ਼ ਗੰਦੇ ਹੁੰਦੇ ਆ, ਝਾੜੂ ਵਗੈਰਾ ਲੱਗਦਾ ਹੈ ਨਾ, ਜਾਂ ਪੋਚਾ ਲਾਉਣੀ ਹੈਗੀ, ਉੱਦਾਂ ਵੀ ਫਿਰ ਐਂ ਹੁੰਦਾ ਵੀ ਘਸ ਕੇ ਪਾਟ ਨਾ ਜਾਣ ਹੈ ਨਾ। ਤਾਂ ਕਰਕੇ ਮੈਂ ਕਿਹਾ ਚਲੋ ਅੱਜ ਇਹ ਖੇਚਲਾ ਕਰ ਹੀ ਲੈਂਦੇ ਹਾਂ। ਵੈਸੇ ਤਾਂ ਅੱਜ ਆਪਣੇ ਕੰਮ ਆ ਜਿਹੜਾ ਸ਼ੁਰੂ ਹੋ ਗਿਆ। ਅਤੇ ਫਿਰ ਮੈਂ ਕਿਹਾ ਚਲੋ ਉਹ ਤਾਂ ਮੈਂ ਹੁਣ ਚਾਹ ਪਾਣੀ ਬਣਾਉਣਾ ਹੁੰਦਾ, ਕੰਮ ਤਾਂ ਸਾਰਾ ਦਿਨ ਖਤਮ ਨਹੀਂ ਹੁੰਦੇ, ਵੀ ਇਹ ਵੀ ਜ਼ਰੂਰੀ ਹੈਗਾ ਵੀ ਨਾਲ ਨਾਲ ਇਹ ਕੰਮ ਵੀ ਹੋ ਜਾਊਗਾ। ਅਤੇ ਲਓ ਜੀ, ਸਾਰੇ ਪਹਿਲਾਂ ਪਰਦੇ ਆਪਾਂ ਲਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਸਿਲਾਈ ਜਿਹੜੀ ਇਹਨਾਂ 'ਤੇ ਲਾਉਣੀ ਹੈਗੀ, ਜਿੰਨੇ ਜਿੰਨੇ ਇਹ ਰੱਖਣੇ ਨੇ ਉਨੇ ਰੱਖ ਕੇ ਮਿਣ ਲੂੰਗੀ ਇੱਕੋ ਜਿਹੇ ਸਾਰੇ ਮਿਣ ਕੇ, ਉਸ ਤੋਂ ਬਾਅਦ ਫਿਰ ਇਹਨਾਂ 'ਤੇ ਜਿਹੜੀ ਸੀਨ ਆ ਉਹ ਲਾ ਦੂੰਗੀ। ਠੀਕ ਆ ਜੀ। ਲਓ ਜੀ, ਇੱਥੇ ਮੈਂ ਹੁਣ ਲੱਗੀ ਹਾਂ ਮਸ਼ੀਨ ਰੱਖਣ। ਮਸ਼ੀਨ ਤਾਂ ਕਰਕੇ ਕਿਉਂਕਿ ਕੁਛ ਨਾ ਕੁਛ ਸਿਲਾਈ ਵਾਲਾ ਕੰਮ ਚੱਲੀ ਜਾਂਦਾ ਗਾ ਹੈ ਨਾ, ਤਾਂ ਕਰਕੇ ਫਿਰ ਮੈਂ ਬਾਹਰ ਹੀ ਰੱਖਦੀ ਮਸ਼ੀਨ, ਮੈਂ ਨਹੀਂ ਰੱਖੀ, ਨਹੀਂ ਤਾਂ ਮੈਂ ਰੱਖ ਵੀ ਸਕਦੀ ਸੀ ਕਿਤੇ ਨੂੰ ਸਾਂਭ ਕੇ, ਪਰ ਇਹਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਕੋਈ ਵੀ ਹੁਣ ਸਰਦੀਆਂ ਵਾਲਾ ਕੱਪੜਾ ਫਟ ਗਿਆ ਜਾਂ ਕਿਵੇਂ ਵੀ ਹੈ ਨਾ, ਮਸ਼ੀਨ ਦੀ ਤਾਂ ਆਪਾਂ ਨੂੰ ਘਰ ਦੇ ਵਿੱਚ ਜ਼ਰੂਰਤ ਪੈਂਦੀ ਹੋਈ ਹੈਗੀ, ਤਾਂ ਕਰਕੇ ਫਿਰ ਮੈਂ ਰੱਖੀ ਨਹੀਂ ਸੀ, ਇੱਥੇ ਹੀ ਰੱਖੀ ਹੋਈ ਹੈਗੀ। ਅਤੇ ਲਓ ਜੀ, ਉਸ ਤੋਂ ਬਾਅਦ ਬੈਠ ਗਈ ਸੀ ਮੈਂ ਉਹ ਕਰਨ। ਇੱਥੇ ਆਪਣੇ ਜਿਵੇਂ ਮਿਸਤਰੀ ਸੀਗੇ, ਉਹ ਆ ਗਏ ਸੀਗੇ, ਉਹਨਾਂ ਨੂੰ ਆਪਾਂ ਚਾਹ ਬਣਾ ਕੇ ਦੇਤੀ ਸੀਗੀ ਅਤੇ ਫਿਰ ਮੈਂ ਲੱਗ ਗਈ ਸੀ ਕਿ ਪਰਦੇ ਨੇ ਜਿਹੜੇ ਉਹ ਸਿਲਾਈ ਕਰਨ, ਠੀਕ ਆ ਜੀ। ਅਤੇ ਜਿਹੜੀ ਪਹਿਲਾਂ ਸੀਣ ਲੱਗੀ ਹੋਈ ਸੀ, ਉਹ ਉਧੇੜ ਉਧੇੜ ਕੇ ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਨਾਪ ਲਿਆ ਸੀਗਾ ਵੀ ਇੰਨਾ ਕੁ ਮੈਂ ਸਾਈਜ਼ ਉਹ ਕਰਨਾ ਗਾ, ਰੱਖਣਾ ਗਾ, ਅਤੇ ਤਾਂ ਕਰਕੇ ਫਿਰ ਉਨਾ ਹੀ ਆਪਾਂ ਰੱਖ ਲਿਆ ਸੀਗਾ ਸਾਈਜ਼ ਇਹਦਾ। ਅਤੇ ਨਾਲ ਨਾਲ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮਿਸਤਰੀ ਆ ਗਏ, ਮੋਟਰ ਛੱਡ ਰਹੀ ਸੀ ਮੈਂ ਉੱਪਰ, ਮੇਰੇ ਇੱਧਰ ਹੀ ਲੱਗੀ ਹੋਈ ਹੈ ਮੋਟਰ ਵਾਲੀ ਸੁੱਚ ਆ ਜਿਹੜੀ ਉੱਪਰ ਜਿੱਥੇ ਮੈਂ ਬੈਠੀ ਹਾਂ, ਅਤੇ ਅੰਦਰ ਹੀ ਆਪਣੇ ਹੈ ਨਾ, ਠੀਕ ਆ ਜੀ। ਅਤੇ ਲਓ ਜੀ, ਇੱਥੇ ਹੁਣ ਪਿੰਦਰ ਵੀ ਉੱਠ ਗਿਆ ਸੀਗਾ, ਇਹਨੇ ਜਾਣਾ ਸੀ ਗੱਡੀ ਵਾਸ਼ ਕਰਾਉਣ, ਕਾਰ ਵਾਸ਼ ਵਾਸ਼ ਕਰਾਉਣ ਜਾਣੀ ਸੀ ਇਹਨੇ, ਜਿਵੇਂ ਕਿ ਆਪਾਂ ਕੰਮ ਕਰਵਾ ਕੇ ਲੈ ਕੇ ਆਏ ਸੀ ਕੱਲ੍ਹ ਉਹ ਬਹੁਤ, ਤਾਂ ਕਰਕੇ ਉਹ ਬਹੁਤ ਜ਼ਿਆਦਾ ਗੰਦੀ ਹੋਈ ਪਈ ਆ, ਇਹਨੇ ਉਹ ਜਾਣਾ ਸੀਗਾ। ਅਤੇ ਚਲੋ ਜੀ, ਇਹ ਹੁਣ ਚਲਿਆ ਜਾਊਗਾ, ਉਸ ਤੋਂ ਬਾਅਦ ਫਿਰ ਮੇਰਾ ਇਹ ਕੰਮ ਆ ਜਿਹੜਾ ਇਹ ਕਰਕੇ ਮੈਂ ਫਿਰ ਰੋਟੀ ਰੂਟੀ ਬਣਾਉਣ ਲੱਗੂ, ਕਿਉਂਕਿ ਹਜੇ ਰੋਟੀ ਬਣਾਉਣ ਦੇ ਵਿੱਚ ਟਾਈਮ ਸੀਗਾ। ਮੈਂ ਕਿਹਾ ਚਲੋ ਵੀ ਸਵੇਰੇ ਸਵੇਰੇ ਪਹਿਲਾਂ ਮੈਂ ਇਹ ਕੰਮ ਕਰ ਦੇਵਾਂ। ਇੱਥੇ ਵੀ ਤੁਹਾਨੂੰ ਜਦੋਂ ਮੈਂ ਐਡਿਟ ਕਰ ਰਹੀ ਹਾਂ ਵੀਡੀਓ ਨੂੰ ਕਾਫੀ ਸਾਰਾ ਸ਼ੋਰ ਸੁਣਦਾ ਹੋਊਗਾ, ਕਿਉਂਕਿ ਕੰਮ ਚੱਲਦਾ ਜੀ। ਹੁਣ ਇੰਨਾ ਕੁ ਤਾਂ ਜਿਹੜਾ ਵਿੱਚ ਹੋਇਆ ਕਰੂਗਾ।
ਆਪਾਂ ਸੋਫੇ ਚੱਕ ਤੇ ਸੋਫੇ ਆਪਾਂ ਗੁਆਂਢੀਆਂ ਘਰ ਲਾਤੇ, ਠੀਕ ਹੈ ਜੀ। ਆਹ ਦੋ ਰਹਿ ਗਏ, ਇਹ ਵੀ ਲਾਉਣੇ ਆ।
ਚੱਕ ਜਗ੍ਹਾ ਜਗ੍ਹਾ ਖੁੱਲ ਗਈ।
ਹੋਰ ਹੁਣ ਜਗ੍ਹਾ ਖੁੱਲ ਗਈ, ਇੱਧਰ ਆ ਬੈੱਡ ਲੱਗ ਜੂਗਾ, ਚਲ ਉਹ ਹੋ ਜੂਗਾ ਥਾਂ। ਹੁਣ ਭਰਤ ਪਾਉਣ ਵਾਲੇ ਤਾਂ ਰੇਤਾ ਆਊਗਾ ਹੀ ਨਾ, ਉਹ ਤੇ ਲੈ ਕੇ ਜਾਣਾ।
ਹੱਥ ਪਾਉਣ ਵੇਲੇ ਵੀ ਨਹੀਂ ਆਉਣਾ ਇਸ ਤਰ੍ਹਾਂ। ਉਹ ਆਪਾਂ ਜਿਹੜੀਆਂ ਜਿਹੜੀਆਂ ਆਪਾਂ ਇੱਟਾਂ ਲਾਈਆਂ ਹੋਈਆਂ ਨੇ, ਇਹ ਤੇ ਦੋ ਦੋ ਦੇ ਹੋਰ ਲਾ ਲਾਂਗੇ, ਚਾਹੇ ਨਵੀਆਂ ਦੀ ਲਾ ਦਈਏ।
ਹਾਂ, ਉਹ ਤਾਂ ਮਿੱਟੀ ਦੂਜੀ ਹੁੰਦੀ ਹੈ ਬਾਈ। ਹਾਂ ਹਾਂ ਬਾਈ, ਠੀਕ ਹੈ ਬਾਈ।
ਉਹ ਚ ਪਤਾ ਕੀ ਹੈ, ਲੋਕਾਂ ਲੱਗ ਜੂਗਾ, ਫਿਰ ਅੰਦਰ ਡਿੱਗ ਪਿਆ ਉਹਦਾ ਫਾਇਦਾ ਨਹੀਂ।
ਹਾਂ, ਇਹ ਤਾਂ ਹੈ ਬਾਈ। ਹਾਂ, ਇਹ ਤਾਂ ਹੈ ਬਾਈ। ਹੁਣ ਵੀ ਚੱਲ ਥਾਂ ਜਿਹਾ ਖੁੱਲ ਗਿਆ ਹੁਣ।
ਸਤਨਾਮ ਸਰਪੰਚ ਨਾਲ ਜਾਣਾ ਮਾੜਾ ਜਿਹਾ। ਹਾਂ ਹਾਂ। ਠੀਕ ਹੈ, ਠੀਕ ਹੈ।
ਪੰਜ ਗਲਾਸ
ਹੂੰ।
ਹੋ ਜੂਗਾ, ਹੋ ਜੂਗਾ। ਕੀ ਕਿਹਨੂੰ ਕਿਹਨੂੰ? ਠੀਕ ਹੈ। ਬਸ ਠੀਕ ਹੈ, ਹੋ ਜੂਗਾ।
ਸਾਰੇ ਲੈ ਚਾਹ ਲੈ ਕੇ ਜਾ,
ਹੂੰ
ਲੈ ਚਾਹ ਲੈ ਜਾ
ਹੂੰ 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 ਹੂੰ। ਹਾਂ ਹਾਂ ਹਾਂ। ਕਿਹਨੂੰ?
ਸੋਨੂੰ ਪਾ ਦੇ ਜਾ।
ਹਾਂ।
ਪਾ ਦੇ। ਚੱਲਦਾ ਬੰਦ।
ਲਓ ਜੀ, ਇੱਥੇ ਦਸ ਵਜੇ ਵਾਲੀ ਜਿਹੜੀ ਚਾਹ ਸੀ ਉਹ ਆਪਾਂ ਮਿਸਤਰੀ ਨੂੰ ਕਰਕੇ ਜਿਹੜੇ ਵੀ ਆਪਣੇ ਸੀਗੇ ਭਰਾ ਮਜ਼ਦੂਰ ਉਹਨਾਂ ਨੂੰ ਚਾਹ ਦੇ ਦਿੱਤੀ ਆ। ਅਤੇ ਉਸ ਤੋਂ ਬਾਅਦ ਇੱਧਰ ਆਪਾਂ ਸਾਰਾ ਅੱਜ ਜਿਵੇਂ ਪਰਦੇ ਸੀਗੇ ਇੱਧਰੋਂ ਲਾ ਤੇ ਇਹ ਸਾਰੀ ਸਾਫ਼ ਸਫਾਈ ਕਰਤੀ, ਜੋ ਵੀ ਇੱਥੇ ਕੰਟੇਨਰ ਵਗੈਰਾ ਰੱਖੇ ਹੋਏ ਨੇ ਉਹ ਸਾਫ਼ ਕਰਤੇ। ਸੋਫਾ ਵੀ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਅੱਜ ਇੱਧਰੋਂ ਚੱਕ ਕੇ ਨਿਸ਼ਾਨ ਕੇ ਘਰ ਲਗਾ ਦਿੱਤਾ, ਕਿਉਂਕਿ ਇੱਥੇ ਥੋੜ੍ਹੀ ਨਾ ਮੈਨੂੰ ਇਹ ਦੋ ਇੱਕ ਦੋ ਚੂਹੀਆਂ ਦਿਸੀਆਂ ਨੇ ਫਿਰਦੀਆਂ, ਮੈਨੂੰ ਇਹ ਸੀ ਵੀ ਕਈ ਵਾਰ ਵਿੱਚੋਂ ਐਵੇਂ ਕੱਟ ਵੱਢ ਨਾ ਦੇਣ ਹੈ ਨਾ, ਨੁਕਸਾਨ ਨਾ ਕਰ ਦੇਣ, ਤਾਂ ਕਰਕੇ ਜਿਹੜਾ ਸੋਫਾ ਸੀਗਾ ਉਹ ਆਪਾਂ ਰੈਪ ਤਾਂ ਕੀਤਾ ਹੋਇਆ, ਵੈਸੇ ਰੈਪ ਕਰਕੇ ਆਪਾਂ ਉਸ ਦਿਨ ਹੀ ਰੈਪ ਕਰਤਾ ਸੀ ਜਿਸ ਦਿਨ ਇੱਧਰ ਰੱਖਿਆ ਸੀ ਆਪਾਂ ਸ਼ੈੱਡ ਦੇ ਨੀਚੇ, ਪਰ ਅੱਜ ਉਹ ਆਪਾਂ ਗੁਆਂਢੀਆਂ ਘਰ ਲਾ ਦਿੱਤਾ। ਅਤੇ ਜੋ ਵੀ ਕੱਪੜੇ ਸੀਗੇ ਹੁਣ ਰਹਿ ਗਏ ਕੱਲ੍ਹ, ਜਿਵੇਂ ਕਿ ਇਹ ਬੈੱਡ ਸ਼ੀਟਾਂ ਸੀ ਜਿਹੜੀਆਂ ਸਾਰੀਆਂ ਮੈਂ ਵਾਸ਼ ਕੀਤੀਆਂ ਸੀਗੀਆਂ ਦੋਨੋਂ ਤਿੰਨੋਂ, ਹਾਂਜੀ ਤਿੰਨ ਹੈ ਨਾ ਸਿੰਗਲ ਬੈੱਡ ਦੀ ਵੀ, ਅਤੇ ਇਹਨੂੰ ਮੈਂ ਚੱਕ ਕੇ ਰੱਖ ਦੂੰਗੀ। ਅਤੇ ਇੱਥੇ ਚੰਗੀ ਤਰ੍ਹਾਂ ਝਾੜੂ ਲਾ ਕੇ ਆਪਾਂ ਸਿੰਗਲ ਬੈੱਡ ਆ ਜਿਹੜਾ ਇੱਥੇ ਲਾ ਦਾਂਗੇ, ਤਾਂ ਕਿ ਉੱਧਰਲੀ ਸਾਈਡ ਤੋਂ ਥੋੜ੍ਹਾ ਜਿਹੀ ਜੀ ਜਗ੍ਹਾ ਹੋਰ ਖੁੱਲ੍ਹ ਜਾਵੇ ਹੈ ਨਾ, ਉੱਧਰੋਂ ਥੋੜ੍ਹਾ ਜਿਹਾ ਹੋਇਆ ਪਿਆ ਸੀਗਾ। ਇੱਕ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਹੁਣ ਵਾਰ-ਵਾਰ ਮੋਟਰ ਛੱਡਣੀ ਪੈਂਦੀ ਹੈਗੀ, ਮੋਟਰ ਕਰਕੇ ਫਿਰ ਇਹ ਆ ਵੀ ਚਲੋ ਉੱਧਰੋਂ ਥੋੜ੍ਹਾ ਜਿਹਾ ਥਾਂ ਹੋਰ ਖੁੱਲ੍ਹ ਜੂਗਾ। ਅਤੇ ਲਓ ਜੀ, ਜੇ ਉਹ ਕੱਪੜੇ ਸੀਗੇ ਗਿੱਲੇ ਸੀਗੇ ਰਾਤ ਹੈ ਨਾ, ਉਹ ਮੈਂ ਇੱਥੇ ਤਾਰ ਬੰਨੀ ਹੋਈ ਹੈ, ਤਾਰ 'ਤੇ ਪਾ ਦਿੰਦੀ ਹੁੰਦੀ ਹਾਂ। ਹੁਣ ਉਹ ਬਿਲਕੁਲ ਸੁੱਕ ਚੁੱਕੇ ਸੀਗੇ, ਆਪਾਂ ਉਹਨਾਂ ਨੂੰ ਲਾ ਕੇ ਰੱਖ ਲਿਆ, ਬਾਅਦ ਦੇ ਵਿੱਚ ਤੈਅ ਕਰਾਂਗੇ। ਅਤੇ ਇੱਥੋਂ ਦੇਖੋ ਕਾਫੀ ਸਾਰਾ ਕੂੜਾ ਨਿਕਲੂਗਾ ਅਤੇ ਝਾੜੂ ਲਾ ਕੇ ਫਿਰ ਇੱਥੇ ਆਪਾਂ ਜਿਹੜਾ ਬੈੱਡ ਹੈਗਾ ਸਿੰਗਲ ਬੈੱਡ ਇੱਥੇ ਲਾ ਦੇਵਾਂਗੇ। ਜੋ ਵੀ ਕੱਪੜੇ ਹੁਣ ਸੁੱਕੇ ਹੋਇਆ ਕਰਨਗੇ ਉਹ ਤੈਅ ਕਰਕੇ ਇੱਥੇ ਹੀ ਰੱਖ ਦਿਆ ਕਰੂੰਗੀ ਹੈ ਨਾ। ਅਤੇ ਬਾਕੀ ਫਿਰ ਇਹ ਵੀ ਆ ਵੀ ਚਲੋ ਹੁਣ ਜਿੰਨਾ ਕੁ ਥਾਂ ਖੁੱਲ੍ਹਦਾ ਤਾਂ ਵਧੀਆ ਹੀ ਆ ਹੈ ਨਾ। ਉੱਧਰ ਉੱਧਰ ਆਪਣੇ ਨਾ ਗੁਆਂਢੀਆਂ ਦੇ ਘਰ ਇੱਕ ਰੂਮ ਜਿਹੜਾ ਵਿਹਲਾ ਹੀ ਸੀਗਾ, ਤਾਂ ਕਰਕੇ ਆਪਾਂ ਸੋਫਾ ਉੱਥੇ ਹੀ ਲਾ ਤਾ ਵੀ ਚਲੋ ਹੈ ਨਾ ਉੱਥੇ ਆਪਾਂ ਸਫਾਈ ਸਫੂਈ ਕਰਿਆ ਆਇਆ ਕਰਾਂਗੇ ਅਤੇ ਵੀ ਚਲੋ ਠੀਕ ਹੈਗਾ। ਦੇਖੋ ਕਿੰਨੀ ਜ਼ਿਆਦਾ ਡਸਟ ਸੀ, ਕਿਉਂਕਿ ਜਦੋਂ ਇੱਕ ਥਾਂ 'ਤੇ ਚੀਜ਼ ਪਈ ਰਹਿੰਦੀ ਹੈ ਨਾ, ਕੋਈ ਵੀ ਚੀਜ਼ ਇੱਕ ਥਾਂ, ਉਹਦੇ ਨੀਚੇ ਜ਼ਰੂਰ ਜਿਹੜਾ ਜਿਹੜੀ ਡਸਟ ਹੁੰਦੀ ਉਹ ਇਕੱਠੀ ਹੋ ਹੀ ਜਾਂਦੀ ਹੈਗੀ। ਕਾਫੀ ਸਾਰੀ ਡਸਟ ਸੀਗੀ ਇੱਥੇ, ਕ ਮਤਲਬ ਤੁਹਾਨੂੰ ਪਤਾ ਹੀ ਹੁਣ ਕੰਮ ਹੀ ਜਦੋਂ ਡਸਟ ਵਾਲਾ ਸਾਰਾ ਹੈ ਨਾ ਤਾਂ ਹੋਊਗਾ ਹੀ ਇੰਨਾ ਕੁ ਤਾਂ। ਪਰ ਚਲੋ ਕੋਈ ਗੱਲ ਨਹੀਂ ਜੀ, ਆਪਾਂ ਹੁਣ ਇਹਨੂੰ ਸਾਫ਼ ਕਰ ਦਿੰਦੇ ਹਾਂ। ਸਾਫ਼ ਕਰਕੇ ਫਿਰ ਇੱਥੇ ਸਿੰਗਲ ਬੈੱਡ ਆ ਜਿਹੜਾ, ਕਲੇਰ ਸਾਹਿਬ ਇਸ ਟਾਈਮ ਘਰ ਸੀਗੇ ਤੇ ਸਨੀ ਅੱਜ ਛੁੱਟੀ ਲਈ ਹੋਈ ਸੀ ਉਹਨੇ ਬੈਂਕ ਵੱਲੋਂ ਤੇ ਕਿਸੇ ਆਪਣੇ ਦੋਸਤ ਨਾਲ ਵਿਆਹ ਗਿਆ ਹੈਗਾ, ਤਾਂ ਕਰਕੇ ਉਹ ਵੀ ਅੱਜ ਲੇਟ ਗਿਆ ਸੀਗਾ। ਜਿਵੇਂ ਕਿ ਦਸ ਵਜੇ ਵਾਲੀ ਚਾਹ ਜਿਹੜੀ ਬਣਾਈ ਆ ਮੈਂ ਜਦੋਂ, ਉਦੋਂ ਹੀ ਅਸੀਂ ਖਾਣਾ ਖਾਧਾ। ਉਦੋਂ ਬਾਅਦ ਦੇ ਵਿੱਚ ਫਿਰ ਮੈਂ ਚਾਹ ਬਣਾਈ ਹੈਗੀ ਖਾਣਾ ਖਾਣ ਤੋਂ, ਤੇ ਫਿਰ ਉਹ ਮਜ਼ਦੂਰਾਂ ਨੂੰ ਨਾਲੇ ਮਿਸਤਰੀ ਸਾਹਿਬ ਨੂੰ ਚਾਹ ਫੜਾ ਕੇ ਫਿਰ ਚਲਿਆ ਗਿਆ ਸੀਗਾ। ਤੇ ਲਓ ਜੀ, ਇੱਧਰ ਮੈਂ ਆਪਣੇ ਕੰਮ ਕਾਰ ਲੱਗ ਗਈ, ਸਾਰੇ ਆਪਾਂ ਆਪਣੇ ਆਪ ਕੰਮਾਂ 'ਤੇ ਲੱਗੇ ਹੋਏ ਆ ਹੁਣ। ਬਸ ਮੈਨੂੰ ਇੱਥੇ ਅੱਜ ਵੀ ਮੈਂ ਜਿਵੇਂ ਮੇਰੇ ਪਰਦੇ ਨੇ ਉਹ ਪਾਏ ਹੋਏ ਆ ਮਸ਼ੀਨ ਦੇ ਵਿੱਚ, ਮਸ਼ੀਨ ਲੱਗੀ ਹੋਈ ਹੈ ਧੋਣ ਲਈ, ਠੀਕ ਆ। ਟੋਟਲ ਛੇ ਜਿਹੜੇ ਪਰਦੇ ਨੇਗੇ, ਕਾਫੀ ਲੰਮੇ ਚੌੜੇ ਪਰਦੇ ਨੇਗੇ, ਇਹ ਧੋਣੇ ਨੇ। ਇੱਕ ਸਿੰਗਲ ਬੈੱਡ, ਸੌਰੀ ਕੰਬਲ ਦਾ ਜਿਹੜਾ ਗਲਾਫ ਆ, ਕਵਰ, ਉਹ ਵੀ ਧੋਣਾ ਗਾ, ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਇਹ ਕੰਮ ਕਰਦੀ ਹਾਂ। ਕੱਲ੍ਹ ਤੋਂ ਮੈਂ ਸਫਾਈਆਂ ਹੀ ਲੱਗੀ ਹੋਈਆਂ ਇਹ ਕਰਨ, ਕਿਉਂਕਿ ਇਹ ਕੰਮ ਕਾਫੀ ਜ਼ਿਆਦਾ ਜ਼ਰੂਰੀ ਸੀਗੇ ਵੀ ਮੈਂ ਕਰ ਲਵਾਂ। ਹੁਣ ਤੁਹਾਨੂੰ ਪਤਾ ਹੀ ਹੈ ਵੀ ਫਿਰ ਇੱਦਾਂ ਹੈ ਨਾ ਕਿਚਰ ਕਿਚਰ ਦੇ ਵਿੱਚ ਬੈਠਿਆ ਖੜ੍ਹਿਆ ਵੀ ਨਹੀਂ ਜਾਂਦਾ, ਵੀ ਥੋੜ੍ਹਾ ਥੋੜ੍ਹਾ ਜਿੰਨਾ ਕੁ ਹੁੰਦਾ ਉਹਨਾਂ ਨਾਲ ਦੀ ਨਾਲ ਕਰ ਦਿੰਦੀ ਹਾਂ। ਅਤੇ ਕਲੇਰ ਸਾਹਿਬ ਨੂੰ ਕਿਹਾ ਸੀਗਾ ਮੈਂ ਵੀ ਪੋਚਾ ਸਟੈਂਡ ਵਾਲਾ ਲਿਆ ਕੇ ਦੇ ਦਿਓ ਦੂਸਰਾ, ਵੀ ਉਹਦੇ ਨਾਲ ਜਿੰਨਾ ਕੁ ਹੋਊਗਾ ਚੱਲ ਲਾ ਦਿਆ ਕਰੂੰਗੀ। ਅਤੇ ਲਓ ਜੀ, ਹੁਣ ਆਪਾਂ ਇਹ ਝਾੜੂ ਲੱਗ ਗਏ, ਹੁਣ ਆਪਾਂ ਇੱਥੇ ਜਿਹੜਾ ਸਿੰਗਲ ਬੈੱਡ ਆ ਉਹ ਲਾ ਦਿੰਦੇ ਹਾਂ। ਅਤੇ ਲਓ ਜੀ, ਆਹ ਦੇਖੋ ਕਲੇਰ ਸਾਹਿਬ ਘਰ ਹੀ ਨੇਗੇ, ਅਤੇ ਮੈਂ ਇਹਨਾਂ ਨੂੰ ਕਿਹਾ ਵੀ ਨਾਲ ਮੇਰੇ ਲੱਗ ਕੇ ਚਕਵਾ ਦਿਓ, ਕਿਉਂਕਿ ਇਹ ਵੀ ਕਾਫੀ ਪੁਰਾਣਾ, ਇਹ ਪੁਰਾਣਾ ਗਾ, ਪਰ ਇਹਦੇ ਵਿੱਚ ਵਜਨ ਬਹੁਤ ਜ਼ਿਆਦਾ ਨਿੱਘਰ ਹੈ। ਇਹ ਜਿਹੜਾ ਬੈੱਡ ਆ ਹੁੰਦਾ ਮੈਂ ਇਕੱਲੀ ਉਹ ਘੜੀਸ ਲੈਂਦੀ, ਇੱਧਰ ਉੱਧਰ ਕਰ ਲੈਂਦੀ ਹਾਂ, ਕੋਈ ਚੱਕਰ ਨਹੀਂ ਹੁੰਦਾ। ਪਰ ਚਲੋ ਜਦੋਂ ਹੈ ਨਾ ਹੈਲਪ ਲਈ ਘਰੇ ਹੋਣ ਤਾਂ ਹੈਲਪ ਜ਼ਰੂਰ ਲੈ ਲੈਣੀ ਚਾਹੀਦੀ ਆ। ਅਤੇ ਲਓ ਜੀ, ਆਪਾਂ ਇਹ ਸਾਈਡ ਲਾਤਾ ਜਿਹੜਾ ਸਿੰਗਲ ਬੈੱਡ। ਅਤੇ ਹੁਣ ਜਿਹੜਾ ਆਪਣਾ ਸੋਫੇ ਵਾਲਾ ਟੇਬਲ ਆ ਉਹ ਆਪਾਂ ਨਹੀਂ ਰੱਖਿਆ, ਉਹ ਇੱਥੇ ਹੀ ਰੱਖਿਆ ਹੋਇਆ, ਉਹ ਆਪਾਂ ਗੁਆਂਢੀਆਂ ਘਰ ਨਹੀਂ ਰੱਖਿਆ, ਇੱਥੇ ਹੀ ਰੱਖ ਲਿਆ ਸੀ, ਕਿਉਂਕਿ ਖਾਣਾ ਖੂਣਾ ਖਾਣ ਲਈ ਵੀ ਫਿਰ ਇਹ ਹੈ ਵੀ ਹੈ ਨਾ ਬੱਚੇ ਬੈੱਡਾਂ ਦੀ ਸਬਜ਼ੀ ਵਗੈਰਾ ਕਈ ਵਾਰ ਚਲੋ ਡੁੱਲ ਜਾਂਦੀ ਹੈ, ਵੀ ਫਿਰ ਟੇਬਲ ਵੀ ਜ਼ਰੂਰੀ ਸੀਗਾ, ਉਹ ਆਪਣਾ ਇੱਥੇ ਰੱਖਿਆ ਹੋਇਆ, ਉਹਨੂੰ ਇੱਧਰਲੀ ਸਾਈਡ ਕਰ ਲਵਾਂਗੇ। ਅਤੇ ਹੁਣ ਮੈਂ ਸਾਰੇ ਚੰਗੀ ਤਰ੍ਹਾਂ ਝਾੜੂ ਲਾ ਦੂੰਗੀ। ਅਤੇ ਹਜੇ ਝਾੜੂ ਮੈਂ ਉੱਧਰ ਲਾਇਆ ਨਹੀਂ ਸੀ, ਸਿਰਫ ਇੱਧਰੋਂ ਇੱਧਰੋਂ ਝਾੜੂ ਨਾਲ ਕੂੜਾ ਕੱਢਿਆ ਸੀਗਾ, ਜੋ ਵੀ ਸੀਗਾ ਰੇਤਾ ਵਗੈਰਾ ਉਹ ਕੱਢਤਾ, ਠੀਕ ਹੈ ਜੀ। ਅਤੇ ਬਾਕੀ ਫਿਰ ਹੁਣ ਸਾਰੇ ਚੰਗੀ ਤਰ੍ਹਾਂ ਝਾੜੂ ਲਾ ਕੇ ਨਾਲ ਨਾਲ ਜਿਵੇਂ ਕੱਪੜੇ ਨੇ ਉਹ ਧੋ ਲਵਾਂਗੇ, ਹੈ ਨਾ। ਜੋ ਵੀ ਸਮਾਨ ਇੱਧਰੋਂ ਨੀਚੇ ਸੀਗਾ ਚੱਕ ਧਰ ਜੀ ਸਾਰੀ ਕਰ ਦੂੰਗੀ। ਇੱਕ ਪਤਾ ਕੀ ਹੋਇਆ, ਇੱਕ ਇਹ ਚੀਜ਼ ਹੈ ਵੀ ਜਿਹੜਾ ਪੇਂਟ ਮੈਂ ਕੀਤਾ ਸੀਗਾ ਸਾਰਾ, ਇਹ ਪੇਂਟ ਜਿਹੜਾ ਆਪਾਂ ਕੀਤਾ ਸੀਗਾ ਬਾਲਟੀ ਵਾਲੇ ਕੀਤਾ ਸੀ, ਕਲਰ ਹੀ ਕੀਤਾ ਸੀ, ਜਾਣੀ ਕਿ ਕਲੀ ਵਗੈਰਾ ਨਹੀਂ ਸੀਗੀ। ਉਹ ਪਤਾ ਨਹੀਂ ਤਾਂ ਹੁਣ ਇਹ ਕੰਧ ਬਹੁਤ ਜ਼ਿਆਦਾ ਸਲਾਬ ਹੋਣ ਕਰਕੇ ਨੀਚਿਓਂ ਲੈ ਰਹੇ, ਉੱਪਰੋਂ ਨਹੀਂ ਲੈ ਰਿਹਾ, ਨੀਚੇ ਵਾਲੀ ਸਾਈਡ ਤੋਂ ਲੈ ਰਿਹਾ ਹੈਗਾ, ਠੀਕ ਆ ਜੀ। ਅਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸਿੱਧੇ ਸ਼ਾਮ ਨੂੰ ਮਿਲਦੇ ਹਾਂ। ਇੱਥੇ ਮਿਸਤਰੀ ਮਜ਼ਦੂਰ ਸੀ ਜਿਹੜੇ ਆਪਣੇ ਘਰ ਜਾ ਚੁੱਕੇ ਨੇ। ਉਸ ਤੋਂ ਬਾਅਦ ਫਿਰ ਮੈਂ ਨਹਾਈ ਆਂਗੀ ਅਤੇ ਥੋੜ੍ਹਾ ਜਿਹਾ ਰਿਲੈਕਸ ਫੀਲ ਹੋ ਰਿਹਾ ਸੀਗਾ, ਥੋੜ੍ਹੇ ਜਿਹੇ ਕੰਮ ਕਰ ਕਰਕੇ ਫਰੀ ਸੀ। ਹਜੇ ਖਾਣਾ ਬਣਾਉਣ ਦੇ ਵਿੱਚ ਟਾਈਮ ਸੀ, ਹਜੇ ਕਿਸੇ ਨੇ ਖਾਣਾ ਨਹੀਂ ਸੀਗਾ, ਸਾਰੇ ਘਰ ਆ ਗਏ ਸੀ, ਕਲੇਰ ਸਾਹਿਬ ਵੀ ਆ ਗਏ ਸੀ, ਸਨੀ, ਪਿੰਦਰ ਸਾਰੇ ਆ ਗਏ ਸੀਗੇ। ਅਤੇ ਮੈਂ ਜਿਵੇਂ ਕਿ ਕੱਲ੍ਹ ਕੱਪੜੇ ਜਿਹੜੇ ਮੋਟੇ ਸਟੋਰੇਜ ਬੈਗ ਮੈਂ ਆਪਣੇ ਕੱਢੇ ਸੀਗੇ ਹੈ ਨਾ ਬੈੱਡਾਂ ਵਿੱਚੋਂ, ਉਹ ਮੈਂ ਆਹ ਸੈੱਟੀ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲਈ, ਫਿਰ ਇਹਦੇ ਵਿੱਚ ਇੱਕ ਕੱਪੜਾ ਸੀਗਾ ਉਹ ਵਿਛਾ ਲਿਆ। ਵਿਛਾ ਕੇ ਹੁਣ ਜੋ ਵੀ ਕੋਟ ਵਗੈਰਾ ਨੇ, ਗਰਮ ਲੋਅਰਾਂ ਨੇ, ਜੈਕਟਾਂ ਨੇ ਹੈ ਨਾ, ਗਰਮ ਜੋ ਵੀ ਕੱਪੜੇ ਨੇਗੇ, ਉਹ ਸਾਰੇ ਕੱਪੜੇ ਆਪਾਂ ਇਹਨਾਂ ਵਿੱਚ ਰੱਖ ਦੇਵਾਂਗੇ ਹੈ ਨਾ ਹੁਣ।
ਸੈਟੀ ਵਿੱਚੋਂ, ਤਾਂ ਕਿ ਫਿਰ ਬੈੱਡ ਬਾਰ-ਬਾਰ ਖੋਲ੍ਹਣ ਨਾਲ ਦਿੱਕਤ ਆਉਂਦੀ ਆ। ਅਲਮੀਰਾ ਨੇ ਜਿਹੜੀਆਂ ਉਹ ਪੂਰੀਆਂ ਫੁੱਲ ਨੇ ਜੀ, ਉਹਨਾਂ ਵਿੱਚੋਂ ਕੋਈ ਕੱਪੜਾ ਨਹੀਂ ਟਿਕਦਾ ਹੈਗਾ, ਤਾਂ ਕਰਕੇ ਫਿਰ ਇਹ ਮੈਨੂੰ ਖਾਲੀ ਕਰਨਾ ਪੈ ਗਿਆ। ਜਿਹੜਾ ਇਹ ਵਾਲਾ ਸੀਗਾ ਬੈੱਡ ਦੀ ਸਾਈਡ 'ਤੇ ਲੱਗਿਆ ਹੋਇਆ ਸੀਗਾ, ਸੈਟੀ ਸਾਈਡ 'ਤੇ ਸੀਗੀ, ਅਤੇ ਇਹ ਖਾਲੀ ਕਰ ਲਈ ਸੀ, ਜਿਵੇਂ ਕਿ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਾ। ਅਤੇ ਇਹਦੇ ਵਿੱਚ ਜੋ ਵੀ ਕੱਪੜੇ ਨੇ ਸਾਰੇ ਕੱਪੜੇ ਰੱਖ ਕੇ ਫਿਰ ਉਸ ਤੋਂ ਬਾਅਦ ਬਸ ਇਹ ਸਾਰਾ ਕੰਮ ਹੋ ਜਾਊਗਾ। ਕੜ੍ਹੀ ਬਣਨ ਲਈ ਰੱਖੀ ਹੋਈ, ਅੱਠ ਵਜੇ ਵਾਲੀ ਜਿਹੜੀ ਚਾਹ ਆਪਾਂ ਮਿਸਤਰੀਆਂ ਨੂੰ ਦੇਣੀ ਆ ਉਹ ਚਾਹ ਰੱਖੀ ਹੋਈ ਹੈ, ਨਾਲ ਹੀ ਦੁੱਧ। ਸਾਈਡ ਮੈਂ ਚਾਹ ਬਣਨ ਲਈ ਰੱਖੀ ਹੋਈ ਹੈ, ਦੂਸਰੀ ਸਾਈਡ ਮੈਂ ਜਿਹੜੀ ਕੜ੍ਹੀ ਰੱਖੀ ਹੈ ਬਣਨ ਲਈ। ਠੀਕ ਆ ਜੀ, ਅੱਜ ਕੜ੍ਹੀ ਬਣੀ ਹੈ ਸੁਬਾਹ ਅਤੇ ਨਾਲ ਹੀ ਦੁੱਧ। ਸਾਰਿਆਂ ਨੂੰ ਆਪਣੀਆਂ ਜ਼ਰੂਰ ਦੱਸਿਆ ਕਰੋ ਕਿਵੇਂ ਦੀਆਂ ਵੀਡੀਓ ਦੇਖਣੇ ਤੁਹਾਨੂੰ ਪਸੰਦ ਨੇ। ਅਤੇ ਲਓ ਜੀ, ਇੱਧਰ ਚਾਹ ਉਬਲ ਗਈ ਸੀ, ਆਪਾਂ ਚਾਹ ਦੇ ਵਿੱਚ ਹੈਗਾ। ਠੀਕ ਹੈ ਜੀ, ਇੱਧਰ ਨਾਲ ਹੀ ਆਪਣਾ ਦੁੱਧ ਵੀ।
ਲਓ ਜੀ, ਕੜੀ ਬਣ ਗਈ।
ਬਾਏ।